ਤੇ ਬੱਸ ਮਿਲ ਚੁੱਕੀ ਐ, ਇਹਦੇ ਤੇ ਰੱਖਦੇ ਆ ਸਾਈਕਲ। ਤੇ ਹੁਣੇ ਹੁਣੇ ਹੋਏ ਆ ਐਂਟਰ ਆਪਾਂ ਇੰਡੀਆ ਦੇ ਵਿੱਚ, ਗੋਰਖਪੁਰ।
उबालते हैं, उबालने के बाद इसको हम पका के इसको बनाते हैं।
ਗੁਰੀ ਵੀ ਇੱਧਰ ਨੀਂਦਰਾਂ ਜਿਹਾ ਹੈਗਾ, ਇਧਰੋਂ ਆ ਬਾਈ ਵੀ ਸੌਂ ਗਿਆ। ਤੇ ਬਾਦਸ਼ਾਹ ਹੋਰੀ ਆਪਾਂ ਨੂੰ ਲੈਣ ਆ ਗਏ ਆ ਤੇ ਉਧਰ ਗੱਗੀ ਵੀ ਆਉਂਦਾ ਗਾ। ਆ ਆਉਂਦੇ ਆ ਬਾਈ ਸਾਈਕਲ ਲਈ। ਤੇ ਗੁਰੀ ਤਾਂ ਲੱਗ ਗਿਆ ਤੈਅ ਮਾਰਨ ਤੇ ਹੁਣ ਮੈਂ ਵੀ ਕਰ ਹੀ ਦੇਵਾਂ ਬਈ ਤੈਅ ਸਲੀਪਿੰਗ ਬੈਗ ਜਾ। ਤੇ ਅੱਗੇ ਚੱਲਦੇ ਆ, ਚਾਹ ਚੂ ਪੀ ਕੇ ਆਉਣੇ ਆ ਜਾ ਕੇ। ਤੇ ਬੱਸ ਮਿਲ ਚੁੱਕੀ ਐ, ਇਹਦੇ ਤੇ ਰੱਖਦੇ ਆ ਸਾਈਕਲ। ਤੇ ਜਲਦੀ ਪਹੁੰਚ ਕੇ ਆਪਾਂ ਜਲਦੀ ਹੀ ਵਾਪਸੀ ਕਰਨੀ ਆ ਆਪਣੀ ਫੇਰ ਤੋਂ ਟ੍ਰਿਪ ਦੇ। ਤੇ ਸਾਈਕਲ ਰੱਖ ਰਹੇ ਆ ਗੁਰੀ ਦਾ ਉੱਪਰ, ਮੇਰੇ ਵਾਲੇ ਦਾ ਰੱਖਤਾ। ਤੇ ਆਪਣੇ ਸਮੇਤ ਇੱਕ ਬੰਦੇ ਦਾ 500 ਰੁਪਿਆ ਮੰਗਿਆ ਗਾ ਸਾਈਕਲ ਦੇ ਨਾਲ, ਵੀ ਦੋਨਾਂ ਦਾ 1000 ਰੁਪਈਆ ਹੋ ਗਿਆ। ਆਪਣਾ ਇੰਡੀਆ ਦਾ ਬਣੂਗਾ 700 ਰੁਪਈਆ ਬਣੂਗਾ। ਤੇ ਪਹੁੰਚ ਜਾਂਗੇ ਆਪਾਂ ਬੁਟਬਲ, ਉਸ ਤੋਂ ਬਾਅਦ ਪਲੇਨ ਹੀ ਆ ਰਾਹ ਬਾਈ। ਆ ਬਾਈ ਪੰਜਾਬ, ਬਾਈ ਤੁਸੀਂ ਪੰਜਾਬ ਵੀ ਰਹਿ ਕੇ ਆਏ ਹੋ? ਕਿੰਨਾ ਟਾਈਮ ਬਾਈ?
ਮੈਂ 10 ਸਾਲ।
ਕਿਹੜੀ ਜਗ੍ਹਾ?
ਲੁਧਿਆਣਾ।
ਬਾਈ ਵਧੀਆ ਸੋਹਣੀ ਪੰਜਾਬੀ ਬੋਲ ਲੈਂਦਾ ਹੈ। ਠੀਕ ਹੈ। ਇੱਥੋਂ ਦੇ ਹੋ ਤੁਸੀਂ?
ਨਹੀਂ, ਉਹ ਬੁਟਵਲ।
ਬੁਟਵਲ ਦੇ, ਠੀਕ।
ਉੱਥੇ ਮਿਲਾਂਗੇ।
ਹਾਂਜੀ ਹਾਂਜੀ, ਜ਼ਰੂਰ। ਤੇ ਸਮਾਨ ਧਰ ਦਈਏ ਬਈ ਅੰਦਰ। ਬੈਠ ਚੁੱਕੇ ਆ ਬੱਸ ਤੇ, ਚੱਲ ਵੀ ਪਈ ਆ। ਪਹੁੰਚ ਜਾਂਗੇ ਆਪਾਂ ਟਾਈਮ ਸਿਰ ਬੁਟਵਲ ਤੇ ਉਸ ਤੋਂ ਬਾਅਦ ਗੋਰਖਪੁਰ ਪਹੁੰਚ ਕੇ ਸਾਈਕਲ ਕਰਾ ਦੇਣੇ ਆ ਜਮ੍ਹਾਂ। ਤੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਵੀ ਬਹਿ ਜਾਂਗੇ। ਜਲਦੀ ਤੋਂ ਜਲਦੀ ਆਪਾਂ ਪਿੰਡ ਪਹੁੰਚ ਕੇ ਸਾਈਕਲ ਆਪਣੇ ਚੱਕ ਕੇ ਉਹਨਾਂ ਨੂੰ ਚਲੋ ਠੀਕ ਵੀ ਕਰਾਉਣਾ ਪਊ, 8-10 ਦਿਨ ਲੱਗ ਜਾਣਗੇ ਆਪਾਂ ਨੂੰ ਆਰਾਮ ਨਾਲ। ਇਹ ਜਲਦੀ ਤੋਂ ਜਲਦੀ ਆਉਣ ਦੀ ਕੋਸ਼ਿਸ਼ ਕਰਾਂਗੇ ਬਈ, ਤਾਂ ਕਿ ਆਪਾਂ ਆਪਣਾ ਜਿਹੜਾ ਸਫ਼ਰ ਆ ਉਹ ਕੰਟੀਨਿਊ ਜਲਦੀ ਕਰ ਸਕੀਏ। ਤੇ ਬਹੁਤ ਦਿਨਾਂ ਬਾਅਦ ਬੱਸ 'ਚ ਬੈਠੇ ਆ। ਪਹੁੰਚ ਗਏ ਆ ਬੁਟਬਲ ਤੇ, ਚੱਲਦੇ ਆ, ਕਰਦੇ ਆ ਕ੍ਰਾਸ ਬਾਰਡਰ। ਇੱਥੋਂ ਹੈਗਾ ਗਾ 25 ਕਿਲੋਮੀਟਰ। ਤੇ ਇੰਡੀਆ ਦੇ ਵਿੱਚ ਜਾ ਕੇ ਪਾਉਣੇ ਆ ਰਿਚਾਰਜ ਆਪਣੇ ਸਿੰਮਾਂ 'ਚ, ਕਿਉਂਕਿ ਖਤਮ ਕਰ ਗਿਆ ਸਮਾਨ ਵਗੈਰਾ, ਉਵੇਂ ਜਿਵੇਂ ਲਾਇਆ ਸੀਗਾ ਉਵੇਂ ਹੀ ਲੱਦ ਲਿਆ। ਹੁਣੇ ਹੁਣੇ ਹੋਏ ਆ ਐਂਟਰ ਆਪਾਂ ਇੰਡੀਆ ਦੇ ਵਿੱਚ, ਗੋਰਖਪੁਰ ਵਾਲੀ ਸਾਈਡ ਜਾ ਰਹੇ ਆ। ਸੋਨਾਲੀ ਬਾਰਡਰ ਤੇ ਖੜੇ ਆ ਆਪਾਂ।
ਸੋਨੌਲੀ, ਸੋਨੌਲੀ।
ਸੋਨੌਲੀ ਬਾਰਡਰ ਤੇ ਬਾਈ। ਤੇ ਆਪਾਂ ਨੂੰ ਬਾਈ ਮਿਲਿਆ ਬਾਈ ਫਰੀਦਕੋਟ ਸਾਈਡ ਤੋਂ।
ਨਾ, ਫਿਰੋਜ਼ਪੁਰ ਇਲਾਕਾ ਆਪਣਾ, ਮੱਲਾਂ ਵਾਲਾ ਪਿੰਡ।
ਫਿਰੋਜ਼ਪੁਰ ਇਲਾਕਾ ਤੇ ਮੱਲਾਂ ਵਾਲਾ ਬਾਈ ਦਾ ਪਿੰਡ ਆ ਤੇ ਮਿਲੇ ਆਪਾਂ ਨੂੰ। ਤੇ ਬਾਈ ਨੂੰ ਪੁੱਛਦੇ ਆ ਵੀ ਕੀ ਕੁਛ ਲੱਗਦਾ ਗੱਡੀ ਦਾ, ਤੇ ਜੇ ਇੱਧਰ ਘੋੜਾ ਲੈ ਕੇ ਜਾਣਾ ਕਿਸੇ ਵੀਰ ਭਾਈ ਨੇ ਨੇਪਾਲ ਦੇ ਟ੍ਰਿਪ ਤੇ। ਬਾਈ ਦੱਸੂਗਾ ਬਾਈ ਕਿੰਨਾ ਕੀ ਬੰਸਾਰ ਨੂੰ ਕਿੰਨਾ ਕੁ ਲੱਗਦਾ ਜੀ?
ਸਾਡਾ ਬਾਈ 2000 2500 ਖਰਚਾ ਆ ਜਾਂਦਾ ਵੀ ਨੇਪਾਲ ਵੜਨ ਦਾ।
ਠੀਕ ਆ।
ਹਾਂ, ਬਾਕੀ ਜੋ ਵੀ ਖਰਚਾ ਹੋਏਗਾ ਜਾਂ ਪੁਲਿਸ ਖਰਚਾ ਕੋਈ 500-700, 1000, 2000, ਜਿਵੇਂ ਜਿਵੇਂ ਗਾਂਹ ਤੁਰੇ ਜਾਵਾਂਗੇ ਓਨਾ ਵੱਧਦਾ ਖਰਚਾ ਵੱਧਦਾ ਹੀ ਜਾਂਦਾ।
ਠੀਕ ਆ। ਵੀ ਹੁਣ ਤੁਸੀਂ ਇਸ ਟਾਈਮ ਇੱਥੇ ਖੜੇ ਹੋ, ਹੁਣ ਹਜੇ ਤੱਕ ਕਿੰਨੇ ਲੱਗ ਚੁੱਕੇ ਆ?
300 ਰੁਪਇਆ ਪਾਸ ਕਰਾਈ ਲੱਗਾ ਬਸ, ਹੋਰ ਨਹੀਂ ਸਾਡਾ ਕੋਈ ਵੀ ਲੱਗਾ।
ਤੇ ਅੱਗੇ ਵੀ ਲੈਣਗੇ ਅੱਗੇ ਬਾਰਡਰ ਤੇ?
ਰੋਟੀ ਪਾਣੀ ਅਸੀਂ ਆਪਦਾ। ਹਾਂ, ਅੱਗੇ ਲੈਣਗੇ, ਅੱਗੇ 30 ਰੁਪਏ ਬਾਰਡਰ ਤੇ ਲੈਂਦੇ ਬਸ। ਉਹ ਆਪੋ ਆਪਣੇ ਬਾਰਡਰਾਂ ਦਾ ਹਿਸਾਬ ਹੋ ਜਾਂਦਾ।
ਠੀਕ ਹੈ ਜੀ,
ਹੁਣ ਇੱਕ ਪਿੱਛੇ ਬਾਰਡਰ ਪੈਂਦਾ, ਇੱਕ ਖੁੰਨਵਾ ਬਾਰਡਰ ਪੈਂਦਾ, ਬਟਨੀ ਪੈਂਦਾ, ਬੜੇ ਬਾਰਡਰ ਪੈਂਦੇ ਤਕਰੀਬਨ ਆਪਣੇ ਯੂਪੀ ਨੂੰ।
ਠੀਕ ਹੈ ਜੀ। ਤੇ ਜਿਵੇਂ ਜਿਵੇਂ ਆਪਾਂ ਗੱਡੀ ਲੇਟ ਹੋਈ ਜਾਊ, ਉਵੇਂ ਉਵੇਂ ਬੰਸਾਰ ਵੀ 500 ਰੁਪਇਆ ਐਡ ਹੁੰਦਾ ਜਾਊ।
ਨਹੀਂ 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 ਨਹੀਂ, ਉਹ ਤਾਂ ਆਪਾਂ ਜਦੋਂ ਨੇਪਾਲ ਚ ਅੰਦਰ ਵੜਾਂਗੇ ਨਾ, ਫਿਰ ਉਦੋਂ ਆਪਣੇ ਲੱਗਣਗੇ, ਉਹ ਉਦੋਂ ਪਹਿਲਾਂ ਕੋਈ ਪੈਸਾ ਨਹੀਂ ਲੱਗਣਾ।
ਹਾਂ ਹਾਂ, ਉਦੋਂ ਉਹ ਬੰਸਾਰ ਕਿੰਨੇ ਟਾਈਮ ਦਾ ਬਣਵਾਇਆ ਹੋਇਆ ਉਹ?
ਇਹ 72 ਘੰਟਿਆਂ ਦਾ ਹੁੰਦਾ ਸਾਡਾ ਬੰਸਾਰ। ਅਜੇ ਸਾਡਾ ਬੰਸਾਰ ਹੁਣ ਜਦੋਂ ਆ ਗੱਡੀ ਨੇਪਾਲ ਚ ਐਂਟਰ ਹੋਵੇ, ਹਾਂ ਉਦੋਂ ਬਣ, ਹਾਂ
ਠੀਕ, ਐਂਟਰ ਹੋ ਗਈ ਉਦੋਂ ਸ਼ੁਰੂ ਹੋ ਜੂਗਾ, ਬਣ ਜੂਗਾ। ਠੀਕ ਹੈ ਜੀ, 2500 3000 ਰੁਪਇਆ ਲੱਗ ਜਾਂਦਾ ਜੀ।
ਹਾਂ। ਕਈ ਹੁਣ ਪਾਸ ਇਸ ਬਾਰਡਰ ਤੇ ਘੱਟ ਲੱਗਦੀ ਹੈ, ਕਈਆਂ ਬਾਰਡਰਾਂ ਤੇ ਜ਼ਿਆਦਾ ਲੱਗਦੀ ਹੈ, ਕਿਸੇ ਤੇ 2500 ਰੁਪਈਆ ਲੱਗਦੀ ਮਿੱਟੀ ਦੀ। ਇਹ ਸਾਡੇ ਕੋਲ ਪੀਓਪੀ ਜੰਮੂ ਤੋਂ ਲੋਡ ਕਰਕੇ ਆਉਂਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਦੋ ਗੱਡੀਆਂ ਬਾਈ ਅਗਲੀ ਨਹੀਂ ਉਹ ਹੋਰ
ਨਹੀਂ ਇਹ ਬਾਈ ਉੱਤਰਾਖੰਡ ਦਾ ਹੈ। ਇਹ ਤਾਂ ਜਿਵੇਂ ਜਿਵੇਂ ਤੁਹਾਡੇ ਨਾਲ ਜਾਣ ਪਛਾਣ ਹੋ ਗਈ, ਹੁਣ ਮੁਸਾਫਰ ਬੰਦੇ ਆ, ਕਿਤੇ ਨਾ ਕਿਤੇ ਤਾਂ ਰਲ ਹੀ ਜਾਂਦੇ ਕਿਤੇ ਨਾ।
ਠੀਕ ਆ। ਤੇ ਆਪਾਂ ਵੀ ਹੁਣੀ ਆਏ ਸੀ ਤੇ ਸਾਈਕਲ ਇੱਧਰਲੇ ਪਾਸੇ ਆ ਤੇ ਆਪਣੇ ਸਿਮ ਵਗੈਰਾ ਵੀ ਹੁਣੀ ਆਉਣ ਹੋਏ ਆ। ਤੇ ਆਪਾਂ ਖੜ ਕੇ ਇੱਥੇ ਰਿਚਾਰਜ ਕਰ ਰਹੇ ਸੀ ਤੇ ਬਾਈ ਦੀ ਪੈ ਗਈ ਆਪਣੇ ਤੇ ਨਿਗਾਹ ਤੇ ਬਾਈ ਨੇ ਮਾਰਿਆ ਆਪਾਂ ਨੂੰ ਬੋਲ ਤੇ ਆਪਾਂ ਖੜੇ ਆ ਹੁਣ ਬਾਈ ਦੇ ਕੋਲ। ਠੀਕ ਹੈ ਜੀ। ਤੇ ਚਲੋ ਬਾਈ ਠੰਡਾ ਮੰਗਵਾਇਆ ਤੇ ਪੀਂਦੇ ਆ ਤੇ ਇਹਨੇ ਬਾਈ ਵੀ ਮੈਨੂੰ ਲੱਗਦਾ ਟਾਈਮ ਲੱਗੂਗਾ ਬਾਈ ਨੂੰ, ਤੇ ਖੜਦੇ ਆ ਗੱਲਾਂ ਬਾਤਾਂ ਮਾਰਦੇ ਆ ਅਸੀਂ ਵੀ। ਤੇ ਬਾਈ ਚਲਾ ਰਿਹਾ ਘੋੜਾ।
ਅੰਦਰ ਰੋਟੀ ਰਾਟੀ ਵਾਲਾ ਜੁਗਾੜ, ਸਬਜ਼ੀ ਸੁਬਜ਼ੀ ਕੱਟੀ ਬੈਠੇ, ਬਹਿਣਾ ਤੇ ਬਹਿ ਜਾ ਅੰਦਰ ਖੋਲ ਕੇ ਬਾਹਰ।
ਠੀਕ ਹੈ, ਬਾਈ ਵਰਗੇ ਸਾਰਾ ਸਿਸਟਮ ਘੋੜੇ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ ਬਣਾ ਰੱਖਿਆ ਹੁੰਦਾ। ਰੋਟੀ ਟੁੱਕ ਦਾ ਪ੍ਰਬੰਧ ਕਰ ਰਹੇ ਸੀ। ਆਹ ਦੇਖੋ ਆਲੂ ਮਟਰ ਤੇ ਅਦਰਕ ਪਿਆਜ਼ ਸਾਰਾ ਕੁਝ ਚੀਰ ਰੱਖਿਆ। ਆ ਗਿਆ ਗੁਰੀ ਵੀ।
ਚਿਪਸ ਚੁਪਸ ਲੈ ਆਉਣੇ ਸੀ ਯਾਰ।
ਤੇ ਬਾਈ ਵਰਗੇ ਚੱਲੇ ਆ। ਠੀਕ ਆ ਬਾਈ, ਓਕੇ। ਤੇ ਵਧੀਆ ਸੋਹਣੀਆਂ ਗੱਲਾਂ ਬਾਤਾਂ ਕਰੀਆਂ। ਕਹਿੰਦੇ ਵੀ ਜੇ ਤੁਸੀਂ ਰੁਕ ਜਾਓਗੇ ਥੋੜੇ ਜਿਹੇ ਦਿਨ ਤਾਂ ਅਸੀਂ ਤੁਹਾਨੂੰ ਨਾਲ ਲੈ ਜਾਵਾਂਗੇ ਪੰਜਾਬ। ਤੇ ਇੱਥੇ ਗੁਰੂ ਘਰ ਅੱਗੇ ਸਿੰਘ ਸਭਾ, ਉੱਥੇ ਚੱਲਦੇ ਆਂ। ਕਾਹਲੀ ਕਾਹਲੀ ਜਿਹਾ ਆਧਾਰ ਕਾਰਡ ਫੇਰ ਆਪਾਂ ਭੁੱਲ ਆਏ ਆ ਤੇ ਸਵੇਰੇ ਕਢਵਾਵਾਂਗੇ। ਫਿਲਹਾਲ ਗੁਰੂ ਘਰ ਦੇ ਵਿੱਚ ਆਪਾਂ ਨੂੰ ਮਿਲ ਚੁੱਕਿਆ।
ਬੜਾ ਜਿਹੜਾ ਕੱਲ ਮਿਲ ਗਿਆ, ਮਿਲ ਗਿਆ ਆਧਾਰ ਕਾਰਡ।
ਹਾਂਜੀ ਬਾਈ, ਹਾਂ ਮੇਰਾ ਵੀ ਕਿੱਥੇ ਡਿੱਗਿਆ ਪਿਆ ਸੀ ਬਾਈ?
ਹਾਂਜੀ, ਉੱਥੇ ਹੀ ਗੁਰਦੁਆਰੇ।
ਉੱਥੇ ਥੱਲੇ ਹੀ ਡਿੱਗਿਆ ਪਿਆ ਸੀ, ਥੱਲੇ ਹੀ ਡਿੱਗਿਆ ਪਿਆ ਸੀ, ਬਟ ਆਪਾਂ ਫੋਟੋ ਕਾਪੀ ਕਢਵਾ ਲਏ।
ਹਾਂਜੀ, ਉਹ ਨਾ
ਚਲੋ ਕੋਈ ਦਿੱਕਤ ਨਹੀਂ।
ਮੈਂ ਬਠਿੰਡੇ ਦਾ, ਮਾਨਸਾ ਦਾ ਬਈ। ਹਾਂਜੀ, ਕੱਲ ਆਏ ਗੁਰਦੁਆਰੇ?
ਨਹੀਂ ਨਹੀਂ ਬਾਈ, ਹੁਣੀ ਆਏ ਸੀਗੇ।
ਹੁਣੇ ਆਏ ਸੀਗੇ।
ਹਾਂਜੀ, ਤੇ ਬਾਈ ਆਪਾਂ ਨੂੰ ਦੱਸਣ ਆਇਆ ਵੀ ਆਧਾਰ ਕਾਰਡ ਭਾਈ ਤੇਰਾ ਉੱਥੇ ਡਿੱਗਿਆ ਪਿਆ ਸੀ। ਚਲੋ ਹੁਣ ਤਾਂ ਕਰਵਾ ਲਈ ਫੋਟੋ ਕਾਪੀ ਤੇ ਚੱਲਦੇ ਆ।
ਰੁਕੇ ਸੀ ਰਾਤ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨੌਤ ਨਵਾਂ ਪਏ ਤੇ ਹੁਣ ਵੱਧ ਰਹੇ ਹਾਂ ਆਪਾਂ ਗੋਰਖਪੁਰ ਵੱਲ। ਦੇਖਦੇ ਹਾਂ ਇੱਥੋਂ ਰਾਤ ਨੂੰ ਕੋਈ ਟਰੱਕ ਮਿਲਿਆ ਤਾਂ ਉਸ 'ਤੇ ਰੱਖ ਲਾਂਗੇ, ਕਿਉਂਕਿ ਸ਼ਾਮ 4 ਵਜੇ ਦੀ ਟ੍ਰੇਨ ਆ ਤੇ ਉਸ 'ਤੇ ਚੜ੍ਹਨਾ ਤੇ ਸਾਈਕਲ ਸੂਕਲ ਜਮ੍ਹਾਂ ਕਰਾਉਣ 'ਤੇ ਟਾਈਮ ਟੂਮ ਲੱਗ ਜਾਂਦਾ। ਤੇ ਚੱਲਦੇ ਹਾਂ। ਪਹੁੰਚ ਗਏ ਗੋਰਖਪੁਰ ਤੇ ਆਹ ਬੱਸ ਤੋਂ ਲਾਹੇ ਆ ਸਾਈਕਲ ਆਪਾਂ ਤੇ ਟੰਗਦੇ ਆ ਸਮਾਨ ਫੇਰ ਤੋਂ ਤੇ ਚੱਲਦੇ ਆ ਸਟੇਸ਼ਨ ਵੱਲ। ਉਹਨਾਂ ਤੇ ਵੀ ਬਈ ਲਪੇਟ ਰਹੇ ਨੇ ਕਾਗਜ਼ਾਂ ਸਕੂਟਰੀ ਵਾਂਗੂ ਜਮਾਂ।
ਮੇਰੇ ਤੇ ਵੀ ਵਲੇਟ ਕੇ ਮੈਨੂੰ ਪਾਰਸਲ ਵਾਲੇ 'ਚ ਹੀ ਪਾ ਦਿਓ ਬਈ।
ਵਧੀਆ ਟਿਕਟ ਘੱਟ ਲੱਗੂ ਨਾ ਵੀਰੇ। ਇਹ ਬੈਗਾਂ ਦਾ ਅੱਡ ਹੋਊਗਾ ਸਿਸਟਮ ਫਿਰ ਓਏ।
ਵੱਧ ਲੱਗੂ। ਪਾਰਸਲ ਕਰਾਉਣੇ ਜੇ?
ਠੀਕ ਆ, ਉਹਦਾ ਬਈ ਨਾਲ ਹੀ ਲੈ ਜਾਂਗੇ ਆਪਾਂ ਪਾ ਕੇ।
ਉਹ ਲਿਖਿਆ ਹੀ ਆ ਉੱਥੇ, ਇੱਥੇ ਲਿਖਿਆ ਨਹੀਂ ਗਾ।
ਹਾਂ, ਉਹਨਾਂ ਨੂੰ ਤਾਂ ਵੈਸੇ ਬਈ ਲੋੜ ਵੀ ਨਹੀਂ ਸੀਗੀ ਮੈਨੂੰ ਲੱਗਦਾ ਐਂ ਗੱਟਾ ਗੁੱਟਾ ਲਪੇਟਣ ਦੀ।
ਆਹ ਗੱਟੇ ਸਕੁਅਰ ਫਿੱਟ ਦੇ ਹਿਸਾਬ ਨਾਲ ਲਿਖਿਆ ਪਿਆ 5।
ਅੱਗੇ ਸਾਈਕਲ ਬਣ ਗਏ ਬਈ ਤੇ ਆਹ ਦੇਖੋ ਪਰਚੀਆਂ QR ਵਾਲੀਆਂ ਲੱਗ ਗਈਆਂ ਤੇ ਹੁਣ ਇਹ ਪਹੁੰਚ ਜਾਣਗੇ ਬਠਿੰਡੇ। ਆਹੀ ਗੱਡੀ ਤੇ ਜਾਣਗੇ ਆਪਣੇ ਨਾਲ ਹੀ, ਇਹੀ ਗੱਡੀ ਤੇ ਜਾਣਗੇ। ਤੇ ਆਪਣੇ ਲੱਗੇ 467 ਰੁਪਈਏ ਦੋਨੇ ਸਾਈਕਲਾਂ ਦੇ, 250 ਅੱਡ।
250 ਅੱਡ।
ਟ੍ਰੇਨ ਅੱਗੇ ਤਾਈਂ ਉਹ ਲੱਦੀ ਪਈ ਆ ਬਈ ਜਮਾ ਸਾਰੀ। ਆ ਵੀ ਖੜੇ ਆ ਬਾਈ ਵਰਗੇ, ਆਹ ਬਾਈ ਵਰਗੇ, ਆਹ ਚੋਬਰ ਤਾਂ ਉੱਠਦਾ ਹੀ ਨਹੀਂ ਹੈਗਾ ਗਾ। ਬਹੁਤ ਭੀੜ ਆ, ਆਪਾਂ ਬਠਿੰਡੇ ਤੱਕ ਇਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਹੈ ਤੇ ਮੈਨੂੰ ਲੱਗਦਾ ਲੱਦੀ ਜਾਊਗੀ ਅੱਗੇ ਲਖਨਊ ਤਾਈਂ, ਦਿੱਲੀ ਤਾਈਂ ਪੂਰਾ ਹੋਰ ਵੀ ਲੱਦੀ ਜਾਣੀ।
बहुत बढ़िया भैया, बहुत बढ़िया, कोई दिक्कत नहीं, परेशानी नहीं, सब बढ़िया है। जी जी जी
ਹਜੇ ਬਾਈ ਵਰਗੇ ਕਹੀ ਜਾਂਦੇ ਆ ਵੀ ਇੱਕ ਸਟੇਸ਼ਨ ਆਉਂਦਾ ਉੱਥੋਂ ਦਾ ਧੱਕੇ ਧੁੱਕੇ ਆ ਸ਼ੀਸ਼ੇ ਸ਼ੂਸ਼ੇ ਉੱਥੋਂ ਹੀ ਫੁੱਟੇ ਹੋਏ ਆ, ਇੱਧਰਲਾ ਵੀ ਉੱਧਰਲਾ ਵੀ ਫੁੱਟਿਆ ਹੋਇਆ।
जी।
ਆਹ ਬਾਈ ਦੱਸ ਰਿਹਾ ਸੀਗਾ ਆਪਾਂ ਨੂੰ। ਤੇ ਆਹ ਹਜੇ ਵੀ ਬੈਠਾ, ਇਹਦੇ ਉੱਤੋਂ ਦੀ ਕੁੜੀਆਂ ਆਈਆਂ ਗਈਆਂ ਸੀ ਦੋ ਤਿੰਨ, ਉਹ ਅੱਗੇ ਗਈਆਂ ਨੇ ਉਹ। ਆਹ ਬਾਈ ਵੀ ਉਹਦੇ ਨਾਲ ਹੀ ਸੀਗਾ ਤੇ ਧੱਕਾ ਮੁੱਕੀ ਹੋ ਰਹੀ ਆ ਬਹੁਤ ਜ਼ਿਆਦਾ। ਸਾਰਾ ਸੀਨ ਤੁਹਾਨੂੰ ਦਿਖਾਵਾਂਗੇ, ਆਹ ਵੀਡੀਓ ਦੇ ਵਿੱਚ ਬਣੇ ਰਹੋ ਬਾਈ। ਹਨਾ ਗੁਰੀ? ਗੁਰੀ ਦਾ ਪਹਿਲਾਂ ਜਦੋਂ ਗੇਟ ਖੁੱਲ ਗਿਆ ਸੀਗਾ, ਗੁਰੀ ਇੱਥੇ ਖੁੰਝੇ 'ਚ ਹੀ ਖੜਾ ਰਿਹਾ ਬਈ ਤੇ ਆਹ ਬੈਗ ਜਾਂ ਇਹਦੇ ਉੱਤੇ ਰੱਖ ਕੇ ਇੱਕ ਦੂਜੇ ਦੇ ਅੱਗੇ ਪਿੱਛੇ ਖੜੇ ਰਹੇ ਆ। ਪਰ ਇੱਥੋਂ ਨਹੀਂ ਹਿਲਦੇ ਅਸੀਂ, ਇੱਥੇ ਹੀ ਖੜੇ ਰਵਾਂਗੇ। ਜੇ ਇੱਥੋਂ ਹਿੱਲ ਗਏ ਕੋਈ ਉਧਰ ਵਗ ਜੂਗਾ, ਮੈਂ ਇਹ ਇੱਥੇ ਹੀ ਖੜਾ ਰਹੂ ਜਾਂ ਉਧਰ ਉਧਰ ਵਗ ਜੂਗਾ। ਐਵੇਂ ਰੱਖਦੇ ਆ ਸਿਸਟਮ ਅੱਜ। ਕਿਵੇਂ ਸਮਾਨ ਸਮੂਨ ਲੱਦ ਰੱਖਿਆ ਬਾਈ ਸਾਰਾ ਦੇਖੋ। ਰੋਟੀ ਖਾਈ ਜਾਂਦੇ ਸੀ ਤੈਨੂੰ ਉਲਟੀ ਆ ਗਈ ਚੋਬਰ ਨੂੰ। ਜਮਾਂ ਬਾਈ ਸਾਰਾ ਉਹੀ ਖਰਾਬ ਕਰਤਾ ਮੁੰਡਿਆਂ ਨੇ।
अब का गया, जब कोनो बात रही तब तो बताए कि सही है कि गलत है। अब तोरे
ਹੋਰ ਵੀ ਭਰ ਚੁੱਕੀ ਹੈ ਪਹਿਲਾਂ ਨਾਲੋਂ ਟ੍ਰੇਨ ਤਾਂ।
कौनो जो सही है एकदम सही रही।
अब अंदाजी हमका बता दे कि सही है।
उबालते हैं, उबालने के बाद इसको हम पका के इसको बनाते हैं। और वो तो कैसे भी डाल के पका देते हैं, सफ़ेद सफ़ेद हो जाता है, लेकिन वो चीज़ ये चीज़ में बहुत फ़र्क है। ऐसा होता है ये।
ਠੀਕ ਆ।
हाँ।
ਤੇ ਉਸਲ ਵੱਟੇ ਲਈ ਜਾਂਦੀ ਸੀ ਮੈਂ ਤੇ ਗੁਰੀ। ਬਾਈ ਨੇ ਇੱਕ ਤੇ ਲਿਫਾਫਾ ਖੋਲਿਆ ਤੇ ਮੇਰੇ ਹੱਥ 'ਚ ਮਿਰਚ ਆ, ਜਿਹਦੇ ਵਿੱਚ ਸਮਾਨ ਰਗੜ ਕੇ ਭਰਿਆ ਹੋਇਆ, ਧਨੀਆ ਵਗੈਰਾ ਜਾਂ ਹੋਰ ਕੁਝ, ਲਸਣ ਆਦਾ ਉਦਾ ਹੋ ਗਿਆ, ਬਹੁਤ ਸਮਾਨ ਆ।
अच्छा चलो कोई ना भैया जो है।
ਘੈਂਟ ਆ ਚੀਜ਼, ਘੈਂਟ ਗੱਲਬਾਤ ਆ। ਤੇ ਆਹ ਚੌਲ ਭੁੰਨੇ ਹੋਏ ਆ ਬਾਲ ਕੇ ਬਾਈ, ਬਾਅਦ ਚੋਂ ਸੁਕਾ ਸਕੂ ਕੇ ਐਨ ਕੜਕ ਕੀਤੇ ਹੋਏ ਆ। ਤੇ ਬਾਈ ਕਹਿੰਦਾ ਪਤਾ ਨਹੀਂ ਕਦੋਂ ਮਿਲਾਂਗੇ। ਬਾਈ thank you, thank you. ਆ ਬਾਈ ਹੋੜੀ ਆ, ਸਾਰੇ ਬੈਠੇ ਆ। ਆ ਗੁਰੀ ਬੈਠਾ ਇੱਧਰ। ਕਿਵੇਂ ਆ ਗੁਰੀ? ਵਧੀਆ। ਬਟ ਅਸੀਂ ਸਾਰੇ ਬੈਠੇ ਉੱਥੇ ਹੀ ਆ ਇੱਕੋ ਥਾਂ ਤੇ।
मजा है कि नहीं खाए।
ਤੇ ਗੇਟ ਕਰ ਰੱਖੇ ਬੰਦ ਇਧਰੋਂ ਤੇ ਉਧਰੋਂ, ਜਦੋਂ ਉਧਰਲੀ ਸਾਈਡ ਸਟੇਸ਼ਨ ਆਉਂਦਾ ਉਧਰੋਂ ਕਰ ਦਈਦਾ, ਤੇ ਕਿਸੇ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ।
ਆਊ ਕਿੱਧਰ ਦੀ?
ਹਾਂ, ਸਾਰੇ ਸੌਂ ਗਏ ਆ। ਗੁਰੀ ਵੀ ਇੱਧਰ ਨੀਂਦਰਾ ਜਿਹੀਆਂ ਚ ਹੈਗਾ, ਇਧਰੋਂ ਆ ਬਾਈ ਵੀ ਸੌਂ ਗਿਆ। ਤੇ ਕਾਨਪੁਰ ਤੋਂ ਇਹ ਦਿੱਲੀ ਤੱਕ ਜਾਊਗੀ। ਹੁਣ 5:30 ਵਜੇ ਪਹੁੰਚੂਗੀ ਸਵੇਰੇ, 11:30 ਤੋਂ 5:30 ਵਜੇ ਤੱਕ ਚੱਲੂਗੀ ਤੇ ਦਿੱਲੀ ਪਹੁੰਚ ਜੂਗੀ। ਆਪਾਂ ਪਹੁੰਚ ਜਾਂਗੇ 12, 12:30 ਤੱਕ ਬਠਿੰਡੇ। ਤੇ ਮੈਂ ਵੀ ਹੁਣ ਸੌਣਾ ਥੋੜਾ ਟਾਈਮ ਤੇ ਪਰਨਾ ਮੈਂ ਲਾਹਤਾ, ਕਿਉਂਕਿ ਹੋਰ ਹੀ ਹੋ ਰਿਹਾ ਸੀਗਾ ਟੇਢਾ ਵਿੰਗਾ ਜਿਹਾ। ਬਾਕੀ ਸਾਰੇ ਸੁੱਤੇ ਪਏ ਆ। ਪਹੁੰਚ ਗਿਆ ਬਠਿੰਡੇ ਬਾਈ, 12:30 ਦਾ ਸਮਾਂ ਹੋ ਚੁੱਕਿਆ। ਹੁਣ ਬੈਗ ਬੂਗ ਲੱਦ ਦਿਆਂਗੇ ਮੋਢਿਆਂ ਤੇ, ਸਾਈਕਲ ਦਾ ਬਾਅਦ ਚ ਹੀ ਲੈ ਕੇ ਜਾਵਾਂਗੇ ਮੈਨੂੰ ਲੱਗਦਾ। ਤੇ ਬਾਦਸ਼ਾਹ ਹੋਰੀ ਆਪਾਂ ਨੂੰ ਲੈਣ ਆ ਗਿਆ ਤੇ ਉਧਰ ਗੱਗੀ ਵੀ ਆਉਂਦਾ ਗਾ, ਜਿਹੜਾ ਮੁੰਡਾ ਗਾਣੇ ਲਿਖਦਾ ਉਹ ਵੀ ਆ ਗਿਆ, ਕਲਾਕਾਰ ਆ ਗਿਆ ਬਾਈ। ਹੋਰ ਕੀ ਵਧੀਆ। ਤੇ ਧਰਦੇ ਆ ਸਮਾਨ ਇਹਨਾਂ ਤੇ ਤੇ ਚੱਲਦੇ ਆ ਘਰਾਂ ਨੂੰ। ਚਲ ਆ ਗਏ ਆਪਣੇ, ਉਹ ਖੜਿਆ ਬਾਈ, ਪਹਿਲਾਂ ਹੀ ਆ ਗਏ ਸੀਗੇ, ਕਿਉਂਕਿ ਜਿਹੜੀ ਟ੍ਰੇਨ ਦੇ ਵਿੱਚ ਆਪਾਂ ਆਏ ਸੀ ਉਹਦੇ 'ਚ ਹੀ ਰੱਖਤੇ ਸੀਗੇ। ਹੁਣ ਆਧਾਰ ਕਾਰਡ ਦੀ ਫੋਟੋ ਕਾਪੀ ਮੰਗ ਰਹੇ ਆ ਤੇ ਉਹ ਆਪਾਂ ਭੁੱਲ ਗਏ। ਤੇ ਹੁਣ ਫੋਨ ਲਾਉਂਦਾ ਗਾ ਗੁਰੀ ਤੇ ਉਹ WhatsApp ਕਰ ਦੂਗਾ ਤੇ ਆਪਾਂ ਫੋਟੋ ਕਾਪੀ ਕਢਾ ਕੇ ਇਹਨਾਂ ਨੂੰ ਦੇ ਦਾਂਗੇ ਤੇ ਸਾਈਕਲ ਇੱਥੋਂ ਲੈ ਜਾਵਾਂਗੇ। ਮੈਂ ਵੀ ਦੇਖਦਾ ਘਰੇ ਜਾਵਾਂਗੇ, ਇੱਥੇ ਰਵਾਂ, ਹਜੇ ਪਤਾ ਨਹੀਂ ਕੁਛ। ਇੱਥੇ ਨਹੀਂ, ਗੁਰੀ ਕੇ ਘਰੇ ਜਾਂ ਬਾਦਸ਼ਾਹ ਕੋਲੇ। ਕਦੇ ਤੁਸੀਂ ਇੱਥੇ ਸਮਝੋ ਸਟੇਸ਼ਨ ਤੇ ਕੁਰਸੀ ਜੀ ਨਾਲ ਲੱਗਿਆ ਪਿਆ, ਘਰ ਦੇ ਬੈਟਰੀਆਂ ਮਾਰੀ ਜਾਣ, ਸਾਡਾ ਮੁੰਡਾ ਕਿੱਥੇ ਆ।
ਤੇ ਆਹ ਆਪਣਾ ਖਰਚਾ ਆਇਆ 467 ਰੁਪਏ ਇੱਕ ਲੱਗੇ ਸੀ ਤੇ 250 ਰੁਪਈਆ ਇੱਕ ਲੱਗਿਆ ਸੀਗਾ ਸਾਈਕਲ ਦੇ। ਤੇ ਜੇ ਆਪਾਂ ਮੋਟਰਸਾਈਕਲ ਇੱਧਰੋਂ ਉੱਧਰ ਭੇਜਣਾ ਹੋਵੇ, 1500, 2000 ਰੁਪਈਆ ਖਰਚਾ ਆਊਗਾ। ਉਹਦੇ ਵਾਸਤੇ ਤੁਹਾਡਾ ਇੱਕ ਲਾਇਸੈਂਸ ਤੇ ਜਿਹਦੇ ਨਾਂ ਦੇ ਉੱਤੇ ਉਹ ਮੋਟਰਸਾਈਕਲ ਆ ਉਹਦਾ ਆਧਾਰ ਕਾਰਡ ਹੋ ਗਿਆ ਜਾਂ ਉਹਦਾ ਪੈਨ ਵਗੈਰਾ ਤੇ ਡਰਾਈਵਿੰਗ ਲਾਇਸੈਂਸ, ਉਹਦੇ ਨਾਲ ਉਹ ਇੱਧਰ ਤੋਂ ਉੱਧਰ ਪਾਰਸਲ ਹੋ ਸਕਦਾ। ਇਹ ਸਾਈਕਲ ਕਿਸੇ ਦੇ ਨਾਂ ਤੇ ਨਹੀਂ ਸੀ, ਇਹ ਊਂ ਬਸ ਫਾਰਮੈਲਿਟੀ ਲਈ ਆਧਾਰ ਕਾਰਡ ਲਏ ਸੀਗੇ ਇਹਨਾਂ ਨੇ ਤੇ ਕਰ ਰਿਹਾ। ਤੇ ਬਾਅਦ ਚੋਂ ਦੇਖਦੇ ਆ ਤੇ ਵੀ ਹੋਰ ਪੈਸੇ ਲੈਂਦੇ ਆ ਕਿ ਨਹੀਂ ਲੈਂਦੇ। ਹਜੇ ਉਹ ਨਹੀਂ ਕਰਿਆਗਾ, ਸਾਈਕਲ ਬਾਹਰ ਨਹੀਂ ਲਿਆਂਦੇ। ਆਹ ਆਉਂਦੇ ਆ ਬਈ ਸਾਈਕਲ ਲਈ। ਤੇ ਗੁਰੀ ਕੇ ਘਰੇ ਚੱਲੇ ਆ ਸਮਾਨ ਵਗੈਰਾ ਲੱਦ ਕੇ, ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਬਾਦਸ਼ਾਹ ਕੋਲੇ ਬੈਠਾਂਗੇ 2 ਮਿੰਟ। ਆ ਜਾਂਦਾ ਮੁੰਡਾ ਫੇਰ। ਬਟ ਇੱਥੇ ਉਹ ਨਜ਼ਾਰਾ ਜਿਹਾ ਨਹੀਂ ਆਉਂਦਾ ਜਿਹੜਾ ਉੱਧਰ ਆਉਂਦਾ ਸੀਗਾ ਪਹਾੜਾਂ ਤੋਂ ਉਤਰਨ ਦਾ। ਆਹਾ, ਗੰਨੇ ਦਾ ਜੂਸ ਆ ਗਿਆ ਬਈ ਸਾਡੇ। ਗੁਰੀ ਕੇ ਘਰੇ ਜਾ ਰਹੇ ਆ, ਸਮਾਨ ਲੱਦ ਲਏ ਸੀਗੇ। ਉਹ ਆ ਸਾਹਮਣੇ ਵਾਲਾ ਘਰ ਗੁਰੀ ਕਾ, ਚਿੱਟੀ ਟੈਂਕੀ ਵਾਲਾ ਬਈ। ਅੱਜ ਉਰੇ ਰੁਕੂੰਗਾ, ਕੱਲ੍ਹ ਨੂੰ ਮੈਂ ਸਾਈਕਲ ਇੱਥੇ ਹੀ ਖੜਾ ਕੇ ਤੇ ਧਵਾਉਣ ਵਾਲਾ ਕੱਪੜਾ ਲੀੜਾ ਲੈ ਜੂੰਗਾ ਪਿੰਡ ਬੱਸ ਤੇ। ਬਾਕੀ ਕੁਛ ਕਹਿ ਵੀ ਨਹੀਂ ਸਕਦੇ, ਨਹੀਂ ਪਤਾ ਸਾਈਕਲ ਹੀ ਲੈ ਜਾਈਏ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਜੁੱਲੀ ਬਿਸਤਰਾ ਤਿਆਰ ਆ ਲੇਟਣ ਵਾਸਤੇ ਸਾਡਾ। ਤੇ
ਇਹ ਬਈ ਨਾਲ ਹੀ ਪੈਂਦਾ।
ਨਾਲ ਹੀ ਪੈਂਦੀ ਹੈ ਵੀ ਭਾਈ। ਤੇ ਬਾਕੀ ਚਲੋ ਅੱਜ ਤੁਹਾਨੂੰ ਪਤਾ ਹੀ ਆ, ਆਪਾਂ ਕੱਲ੍ਹ ਚੜ੍ਹੇ ਸੀਗੇ ਟ੍ਰੇਨ ਤੇ, ਅੱਜ ਪਹੁੰਚ ਗਏ ਆ ਘਰੇ ਆਪਾਂ 2-2:30 ਵਜੇ ਦੇ ਕਰੀਬ। ਸਾਈਕਲ ਵੀ ਲਿਆਂਦੇ, ਸਾਈਕਲ ਬਾਹਰ ਹੀ ਖੜ੍ਹੇ ਆ ਹਜੇ। ਤੇ ਬਟ ਐਂ ਜਿਹਾ ਲੱਗ ਰਿਹਾ ਵੀ ਹਜੇ ਵੀ ਕੱਲ੍ਹ ਨੂੰ ਟੈਂਟ ਪੱਟ ਕੇ ਤੁਰਨਾ ਪਊਗਾ। ਉਹੋ ਜਿਹਾ ਰੂਟੀਨ ਜਿਹੀ ਉਹ ਬਣ ਚੁੱਕਿਆ ਸੀਗਾ ਪਿਛਲੇ 80 ਨਾ 77, 78 ਦਿਨਾਂ ਦਾ। ਤੇ ਹੁਣ ਪੰਜਾਬ 'ਚ ਜਿਹੜੇ ਹਾਲਾਤ ਨੇ ਉਹਨਾਂ ਨੂੰ ਆਹ ਮਖੌਟਾ ਹੈਗਾ ਜਿਹੜਾ ਇਹ ਬਚਾਊਗਾ। ਸਾਰੇ ਜਿਹੜੇ ਕ੍ਰਾਈਮ ਹੋ ਰਹੇ ਆ ਉਹ ਇਹਦੇ ਨਾਲ ਹੀ ਘਟਣਗੇ ਬਾਈ। ਤੇ ਇੱਧਰ ਗੁਰੀ ਦੇ ਸਕੈਚ ਵਗੈਰਾ ਲੱਗੇ ਹੋਏ ਆ ਸਾਰੇ ਉੱਧਰ। ਤੇ ਚਲੋ ਠੀਕ ਆ, ਕੱਲ੍ਹ ਨੂੰ ਪਿੰਡ ਵੀ ਜਾਣਾ ਗਾ, ਬੱਸ ਤੇ ਹੀ ਵਗ ਜਾਂਗੇ, ਸਾਈਕਲ ਇੱਥੇ ਹੀ ਖੜ੍ਹਾ ਰਹੂਗਾ। ਤੇ ਮਿਲਦੇ ਆ ਕੱਲ੍ਹ ਨੂੰ ਤੇ ਗੁੱਡ ਨਾਈਟ।